ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਅਸੀਂ ਵੀ ਲਾ ਕੇ ਖਾੜੇ ਦੋ ਕਾ ਫਿਰ ਹੋ ਜਾਈਏ ਵਿਹਲੇ।
ਆਰੀ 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 ਸ਼ੰਭੂ ਬਾਰਡਰ ਤੇ ਲੱਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲੋ ਤਿਆਰੀ। ਅਸੀਂ ਵੀ ਲਾ ਕੇ ਖਾੜੇ ਦੋ ਕਾ ਫਿਰ ਹੋ ਜਾਈਏ ਵਿਹਲੇ।
ਆਰੀ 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 ਸ਼ੰਭੂ ਬਾਰਡਰ ਤੇ ਲੱਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ।
ਹਰ ਬੰਦਾ ਆਪਣੇ ਤਰੀਕੇ ਨਾਲ ਸਮਾਜ 'ਚ ਜੁੜਿਆ ਤੇ ਸੇਵਾ ਕਰਦਾ ਹੈ। ਗਾਉਣ ਵਾਲੇ ਦਾ ਕੰਮ ਹੈ ਤੁਹਾਨੂੰ ਹੌਸਲਾ ਦੇਣਾ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲੋ ਤਿਆਰੀ। ਅਸੀਂ ਵੀ ਲਾ ਕੇ ਖਾੜੇ ਦੋ ਕਾ ਫਿਰ ਹੋ ਜਾਈਏ ਵਿਹਲੇ।
ਆਰੀ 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 ਸ਼ੰਭੂ ਬਾਰਡਰ ਤੇ ਲੱਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ।
ਹਰ ਬੰਦਾ ਆਪਣੇ ਤਰੀਕੇ ਨਾਲ ਸਮਾਜ 'ਚ ਜੁੜਿਆ ਤੇ ਸੇਵਾ ਕਰਦਾ ਹੈ। ਗਾਉਣ ਵਾਲੇ ਦਾ ਕੰਮ ਹੈ ਤੁਹਾਨੂੰ ਹੌਸਲਾ ਦੇਣਾ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲੋ ਤਿਆਰੀ। ਅਸੀਂ ਵੀ ਲਾ ਕੇ ਖਾੜੇ ਦੋ ਕਾ ਫਿਰ ਹੋ ਜਾਈਏ ਵਿਹਲੇ।
ਆਰੀ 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 ਸ਼ੰਭੂ ਬਾਰਡਰ ਤੇ ਲੱਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ।
ਹਰ ਬੰਦਾ ਆਪਣੇ ਤਰੀਕੇ ਨਾਲ ਸਮਾਜ 'ਚ ਜੁੜਿਆ ਤੇ ਸੇਵਾ ਕਰਦਾ ਹੈ। ਗਾਉਣ ਵਾਲੇ ਦਾ ਕੰਮ ਹੈ ਤੁਹਾਨੂੰ ਹੌਸਲਾ ਦੇਣਾ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।